ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਗੋਂਡ ਬਾਣੀ ਭਗਤਾਂ ਕੀ। ਕਬੀਰ ਜੀ ਕੀ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੰਤ ਮਿਲੇ ਕਿਸ ਸੁਣੀਏ ਕਹੀਏ, ਮਿਲੇ ਅਸੰਤ ਮਸ਼ਟ ਕਰ ਰਹੀਏ। ਬਾਬਾ ਬੋਲਨਾ ਕਿਆ ਕਹੀਏ, ਜੈਸੇ ਰਾਮ ਨਾਮ ਰਵ ਰਹੀਏ। ਰਹਾਉ। ਸੰਤਨ ਸਿਉ ਬੋਲੇ ਉਪਕਾਰੀ, ਮੂਰਖ ਸਿਉ ਬੋਲੇ ਝਖ ਮਾਰੀ। ਬੋਲਤ ਬੋਲਤ ਬੜੇ ਵਿਕਾਰਾ, ਬਿਨ ਬੋਲੇ ਕਿਆ ਕਰੇ ਵਿਚਾਰਾ। ਕਉ ਕਬੀਰ ਛੂਛਾ ਘਟ ਬੋਲੇ, ਭਰਿਆ ਹੋਏ ਸੋ ਕਭੂ ਨ ਡੋਲੇ। ਕੀ ਸਮਝਾਉਂਦੇ ਆ ਭਗਤ ਜੀ? ਸੰਤ ਮਿਲੇ ਕਿ ਸੁਣੀਏ ਕਹੀਏ, ਮਿਲੇ ਅਸੰਤ ਮਸ਼ਟ ਕਰ ਰਹੀਏ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਬੜ ਭਾਗੀ ਪਾਵੈ। ਸੰਤ ਕਾ ਮਾਰਗ ਹੈ ਭਾਈ, ਸੰਤ ਲੋਕ ਪਹੁੰਚਣਾ। ਆਪਾਂ ਰਹਿਰਾਸ ਵੀ ਰੋਜ਼ ਕਰਦੇ ਹਾਂ। ਕਰੋ ਬੇਨੰਤੀ ਸੁਣ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਹੁਣ ਮੌਕਾ ਹੈ ਗੋਬਿੰਦ ਮਿਲਣ ਕੀ, ਇਹ ਤੇਰੀ ਵਰੀ ਅਵਰ ਕਾਜ ਤੇਰੇ ਕਿਤੇ ਨਾ ਕੰਮ। ਇਹਨੂੰ ਸਮਝਣ ਦੀ ਲੋੜ ਹੈ। ਭਗਤ ਜੀ ਕਹਿੰਦੇ ਸੰਤ ਮਿਲੇ ਕਿ ਸੁਣੀਏ ਕਹੀਏ। ਸੰਤ ਭਾਵ ਸੰਤ ਆਤਮਾ, ਸੰਤ ਲੋਕ ਤੇ ਚੱਲਣ ਵਾਲਾ ਗੁਰਸਿੱਖ। ਕਹਿੰਦੇ ਜੇ ਉਹ ਮਿਲਦਾ ਹੈ ਤਾਂ ਕੋਈ ਵਿਚਾਰ ਕਰਨੀ ਚਾਹੀਦੀ ਹੈ। ਮਿਲੇ ਅਸੰਤ, ਜੇ ਕੋਈ ਮਨਮੁਖ ਮਿਲਦਾ, ਆਪਦੇ ਆਪ ਨੂੰ ਉੱਚਾ ਮੰਨੀ ਬੈਠਾ, ਤੇ ਕਹਿੰਦੇ ਫਿਰ ਚੁੱਪ ਕਰਕੇ ਰਹੀਏ ਭਾਈ। ਅੱਗੇ ਭਗਤ ਜੀ ਕਹਿੰਦੇ ਬਾਬਾ ਬੋਲਣਾ ਕਿਆ ਕਹੀਏ, ਬੋਲਣਾ ਤਾਂ ਹੈਗਾ ਪਰ ਕੀ ਕਹੀਏ। ਜੈਸੇ ਰਾਮ ਨਾਮ ਰਵ ਰਹੀਏ, ਜੇ ਵਿਚਾਰ ਕਰਨੀ ਵੀ ਹੈ ਰਾਮ ਨਾਮ ਬਾਰੇ ਵਿਚਾਰ ਕਰੀਏ, ਜੁੜੇ ਰਹੀਏ ਬਾਣੀ ਨਾਲ, ਇਹੀ ਬੋਲੀਏ ਭਾਈ। ਸਤਿਗੁਰ ਸਮਝਾਉਂਦੇ ਨੇ, ਭਗਤ ਜੀ ਵੀ ਇਹੀ ਕਹਿੰਦੇ ਨੇ, ਗੁਰੂ ਭਗਤ ਸਾਹਿਬਾਨ ਸੰਤ ਲੋਕ ਦਾ ਮਾਰਗ ਹੈ, ਇੱਥੇ ਆਪਾਂ ਚੱਲਣਾ ਭਾਈ, ਆਤਮਾ ਕਰਕੇ ਉੱਥੇ ਪਹੁੰਚਣਾ ਵਾ। ਇਹ ਮ੍ਰਿਤ ਲੋਕ ਹੈ, ਆਪਾਂ ਨੂੰ ਛੱਡਣਾ ਪੈਣਾ ਵਾ। ਰਹਾਉ। ਸੰਤਨ ਸਿਉ ਬੋਲੇ ਉਪਕਾਰੀ, ਮੂਰਖ ਸਿਉ ਬੋਲੇ ਝਖ ਮਾਰੀ। ਸੰਤਨ ਸਿਉ ਭਾਵ ਗੁਰਸ਼ਬਦ ਦੀ ਵਿਚਾਰ ਸੰਗਤ ਦੇ ਵਿੱਚ ਮਿਲ ਕੇ ਸ਼ਾਂਤ ਆਤਮਾ ਹੋਵੇ ਜਾਂ ਗੁਰਸਿੱਖ ਹੋਣ, ਵਿਚਾਰ ਕਰਨ ਤੇ ਉਪਕਾਰੀ ਕਿਉਂ ਹੈ? ਕਿਉਂਕਿ ਸਾਡਾ ਜਨਮ ਮਰਨ ਕੱਟਿਆ ਜਾਂਦਾ ਹੈ। ਸੰਤ ਕਾ ਮਾਰਗ ਹੈ, ਦਰਸ਼ਨ ਪਰਸੀਏ ਗੁਰੂ ਕੇ, ਜਨਮ ਮਰਨ ਦੁੱਖ ਜਾਏ। ਜੇ ਮੂਰਖਾਂ ਨਾਲ ਲੱਗੇ ਰਹੇ, ਮਾਇਆ ਕਰਕੇ ਉਲਝੇ ਰਹੇ, ਤਾਂ ਫਿਰ ਝੱਖ ਮਾਰਨ ਵਾਲੀ ਇਹ ਗੱਲ ਹੈ ਭਾਈ। ਕਿਤੇ ਵੀ ਗੁਰੂ ਸ਼ਬਦ ਦੀ ਵਿਚਾਰ, ਗੁਰਬਾਣੀ ਦੀ ਵਿਚਾਰ ਗੁਰਸਿੱਖ ਕੋਈ ਕਰਦਾ ਹੈ, ਉੱਧਰ ਧਿਆਨ ਰੱਖਣਾ ਹੈ ਭਾਈ।
ਮੂਰਖ ਸਿਉ ਬੋਲੇ ਚੱਕ ਮਾਰੀ, ਟਾਈਮ ਖਰਾਬ ਕਰਨ ਵਾਲੀ ਗੱਲ ਹੈ। ਬੋਲਤ ਬੋਲਤ ਬਢੇ ਵਿਕਾਰਾ, ਬਿਨ ਬੋਲੇ ਕਿਆ ਕਰੇ ਵਿਚਾਰਾ। ਭਗਤ ਜੀ ਕਹਿੰਦੇ ਬੋਲੇ ਬਿਨਾਂ ਵਿਚਾਰ ਨਹੀਂ ਹੁੰਦੀ, ਜੇ ਵਾਦ ਵਿਵਾਦ ਕਰਦੇ ਹਾਂ ਤੇ ਵਿਕਾਰਾਂ ਦਾ ਜਿਹੜਾ ਹੈਗਾ ਵਾਦ ਵਿਵਾਦ ਵੱਧਦਾ ਹੈ, ਵਿਕਾਰ ਹੀ ਵੱਧਦੇ ਨੇ। ਮਾਇਆ ਤੋਂ ਰਹਿਤ ਹੋ ਕੇ ਵਿਚਾਰ ਹੁੰਦੀ ਹੈ। ਇਹ ਧਰਮ ਦੀ ਦੁਨੀਆ 'ਚ ਪਹੁੰਚਣਾ ਆਪਾਂ, ਧਰਮ ਲੋਕ ਕਹਿ ਲਓ, ਸੰਤ ਲੋਕ ਕਹਿ ਲਓ, ਦੇਵ ਲੋਕ ਕਹਿ ਲਓ, ਸਾਰੇ ਉਹਦੇ ਹੀ ਨਾਂ ਨੇ। ਇਹਦਾ ਮ੍ਰਿਤ ਲੋਕ ਹੈ, ਇਹਦਾ ਤਾਂ ਇੱਕ ਹੀ ਨਾਂ ਹੈ ਮ੍ਰਿਤ ਲੋਕ ਬਸ। ਬੋਲਤ ਬੋਲਤ ਬੜੇ ਵਿਕਾਰਾ, ਬਿਨ ਬੋਲੇ ਕਿਆ ਕਰੇ ਵਿਚਾਰਾ। ਕਹੋ ਕਬੀਰ ਛੂਛਾ ਘਟ ਬੋਲੇ, ਭਰਿਆ ਹੋਏ ਸੋ ਕਬੂ ਨਾ ਡੋਲੇ। ਛੂਛੀ ਆਤਮਾ ਜਿੰਨੇ ਵੀ ਮਾਨਵ ਸੋਚਾਂ ਇੱਕ ਦੂਜੇ ਦਾ ਵਿਰੋਧ ਕਰਦੇ ਨੇ, ਕਹਿੰਦੇ ਭਰਿਆ ਹੋਇਆ ਸੋ ਕਬੂ ਨਾ ਡੋਲੇ। ਜਿਹਦਾ ਹਿਰਦਾ ਨਾਮ ਰੂਪੀ ਭਰ ਗਿਆ, ਗਿਆਨ ਦੇ ਸਮੁੰਦਰ ਦੇ ਵਿੱਚ ਜਿਹੜਾ ਲੈ ਹੋ ਗਿਆ, ਉਹ ਕਿਵੇਂ ਡੋਲੂਗਾ ਭਾਈ? ਆਪਾਂ ਵੀ ਤੇ ਪ੍ਰਾਪਤੀ ਕਰਨੀ ਹੈ। ਕਰੋ ਬੇਨਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਵੇਲਾ, ਇਹਾਂ ਕਾਢ ਚਲੋ ਹਰ ਲਾਹਾ। ਹਰ ਲਾਹਾ ਹਰ ਦਾ ਗਿਆਨ, ਬਾਣੀ ਹਰ ਕਥਾ ਹੈ, ਇਹਦੇ ਨਾਲ ਆਪਾਂ ਜੁੜਨਾ ਹੈ। ਜਿਹੜੇ ਇਹਨੂੰ ਸਮਝ ਲੈਣਗੇ ਔਰ ਜੁੜ ਜਾਣਗੇ, ਉਹ ਅਮਰ ਹੋ ਜਾਣਗੇ, ਉਹਦਾ ਸੰਸਾਰ 'ਤੇ ਆਉਣਾ ਜਾਣਾ ਖਤਮ ਹੋ ਜਾਊਗਾ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮ ਗਤੀ ਮੇਰੀ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਇਹ ਹਰ ਦੀ ਬਾਣੀ ਹੈ ਭਾਈ। ਸਭ ਤੋਂ ਉੱਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁਖ ਲਥਾ। ਨਾਮ ਤਾਂ ਬਹੁਤ ਵੱਡੀ ਸ਼ਕਤੀ ਹੈ ਭਾਈ। ਨਾਮੇ ਉਤਪਤ ਨਾਮੇ ਪਰਲੋ। ਨਾਮ ਨੂੰ ਤਾਂ ਬਸ ਸਮਝਦੇ ਸਮਝਦੇ ਸੰਸਾਰੀ ਦੁੱਖ ਕੱਟੇ ਜਾਂਦੇ ਨੇ। ਜਪਜੀ ਸਾਹਿਬ ਦੇ ਵਿੱਚ ਦਸ ਪੌੜੀਆਂ ਸੁਣਨੀ ਦੀਆਂ ਆਪਾਂ ਨੂੰ ਸਮਝਾਈਆਂ ਨੇ। ਸੰਸਾਰੀ ਮੱਤਾਂ ਨੇ ਕੀ ਸੁਣਿਆ ਉਹਦੇ ਬਾਰੇ ਆਪਾਂ ਨੂੰ ਸਮਝਾਇਆ, ਆਪਾਂ ਕੀ ਸੁਣਨਾ ਉਹਦੇ ਬਾਰੇ ਸਮਝਾਇਆ। ਸੁਣੀਏ ਸਤ ਸੰਤੋਖ ਗਿਆਨ, ਸੁਣੀਏ ਅਠਸਠ ਕਾ ਇਸਨਾਨ। ਪਰ ਅਸੀਂ ਸੁਣਦੇ ਹੀ ਨਹੀਂ, ਇਸ ਦਾ ਸੁਣਾਉਣ ਜਾਂਦੇ ਹਾਂ ਭਾਈ। ਗੁਰੂ ਘਰ ਜਾ ਕੇ ਆਪਾਂ ਨੂੰ ਫਿਰ ਕੀ ਮਿਲਣਾ? ਐਡੇ ਗੁਰੂ ਭਗਤ ਸਾਹਿਬਾਨਾਂ ਨੂੰ ਉਪਦੇਸ਼ ਕਰਨ ਲੱਗੇ ਜਿਨ੍ਹਾਂ ਨੇ ਸਾਰੇ ਵਿਸ਼ਵ ਨੂੰ ਸਮਝਾਇਆ। ਅੱਜ ਆਪਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਗਿਆਨ ਦਾ ਸਮੁੰਦਰ ਦਿੱਤਾ, ਉਹਨਾਂ ਨੂੰ ਜਾ ਕੇ ਆਪਾਂ ਉਪਦੇਸ਼ ਕਰਨ ਲੱਗੇ ਵੀ ਆਹ ਕਰੀਏ, ਆਹ ਕਰੀਏ, ਐਂ ਕਰੇ ਤੇ ਐਂ ਹੋ ਜਾਊਗਾ। ਮੂਰਖ ਹੀ ਅਸੀਂ, ਬਾਣੀ ਮੂਰਖ ਨੂੰ ਸਮਝਾਉਂਦੀ ਹੈ ਭਾਈ। ਆਓ ਸਾਰੇ ਮਿਲ ਕੇ ਵਿਚਾਰਧਾਰਾ ਨਾਲ ਜੁੜੇ ਰਹੀਏ, ਆਪਾਂ ਵੀ ਇਹ ਪ੍ਰਾਪਤੀ ਕਰੀਏ ਆਪਣੀ ਵੀ ਜੰਜੀਰਾਂ ਜਿਹੜੀਆਂ ਮੋਹ ਮਾਇਆ ਦੇ ਜਾਲ ਕਾਲ ਨੇ ਪਾਇਆ ਹੋਇਆ, ਛੁੱਟ ਜਾਵੇ। ਗੰਗਾ ਕੀ ਲਹਿਰ ਮੇਰੀ ਟੂਟੀ ਜੰਜੀਰ, ਮਿਰਗਸਾਲਾ ਪਰ ਬੈਠੇ ਕਬੀਰ। ਆਓ ਸਾਰੇ ਮਿਲ ਕੇ ਪ੍ਰਾਪਤੀ ਕਰੀਏ, ਸਾਡਾ ਸੰਸਾਰ ਤੇ ਆਉਣਾ ਸਫਲ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।